ਤੁਹਾਡਾ ਤੁਸੀਂ ਸ਼ੋਰੂਮ ਤੇ ਕੀ ਤੁਹਾਡਾ?
ਮੈਂ ਭਾਜੀ, ਮੇਰਾ ਨਾਮ ਗਗਨਦੀਪ ਹੈ, ਮੈਂ ਸ਼ੋਰੂਮ ਦਾ ਸਟੋਰ ਮੈਨੇਜਰ ਹਾਂ। ਅੱਜ ਸਵੇਰੇ ਮਾਰਨਿੰਗ ਡੇਲੀ ਰੂਟੀਨ ਦੀ ਤਰ੍ਹਾਂ 9, 9:30 ਅਸੀਂ ਸ਼ੋਰੂਮ ਓਪਨ ਕੀਤਾ ਔਰ ਕੋਈ ਨੀਅਰ ਅਬਾਊਟ 10 ਵਜੇ ਦੇ ਕਰੀਬ, 9:45, 10 ਦੇ ਕਰੀਬ ਸੀਗੇ ਜੀ, ਦੋ ਅਣਜਾਣ ਵਿਅਕਤੀ ਸੀਗੇ ਜਿਨ੍ਹਾਂ ਦੇ ਰੁਮਾਲ ਬੰਨੇ ਹੋਏ ਸੀ ਫੇਸ ਤੇ ਔਰ ਬਾਹਰ ਸ਼ਾਪ ਦੇ ਬਾਹਰ ਆਏ ਔਰ ਆਪਣਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ 'ਚ ਲਗਭਗ 8-9 ਫਾਇਰਿੰਗ ਉਹਨਾਂ ਨੇ ਕੀਤੀ ਸ਼ੀਸ਼ਿਆਂ ਦੇ ਉੱਪਰ ਔਰ ਜਿਹਦੇ 'ਚ ਇੱਕ ਫਾਇਰਿੰਗ ਅੰਦਰ ਵੀ ਆਈ ਹੈ। ਤੇ ਹਜੇ ਤੱਕ ਨਾਲ ਇਨਫੋਰਮੇਸ਼ਨ ਅਸੀਂ ਸਾਰਿਆਂ ਨੇ ਪਿੱਛੇ ਵੀ ਥੋੜੇ ਭੱਜੇ ਆ ਮੁੰਡੇ, ਪਰ ਉਹ ਨਿਕਲ ਗਏ ਉਹ, ਤੇ ਬਾਕੀ ਸਭ ਠੀਕ ਹੈਗਾ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ। ਸ਼ੀਸ਼ੇ ਵਗੈਰਾ ਸਾਰੇ ਬ੍ਰੇਕ ਹੋਏ ਆ, ਉਹ ਤੁਸੀਂ ਦੇਖ ਹੀ ਸਕਦੇ ਹੋ ਇੱਥੇ। ਹਾਂਜੀ।
ਤੇ ਆਪਣੇ ਮੋਟਰਸਾਈਕਲ ਤੇ ਉੱਪਰ ਆਏ ਸੀ?
ਮੋਟਰਸਾਈਕਲ ਸਪਲੈਂਡਰ ਤੇ ਜੀ।
ਸਪਲੈਂਡਰ ਤੇ ਆਏ ਸੀ?
ਹਾਂਜੀ, ਹਾਂਜੀ।
ਕੀ ਉਸ ਤੋਂ ਬਾਅਦ ਕਹਿੰਦੇ ਜੋ ਫਾਇਰ ਕਰਕੇ ਗਏ ਆ, ਕੋਈ ਪਰਚੀ ਵੀ ਕਹਿੰਦੇ ਸੁੱਟ ਕੇ ਗਏ ਆ?
ਉਹ ਸਰ ਪਰਚੀ ਵਗੈਰਾ ਸੁੱਟ ਕੇ ਗਏ ਆ, ਕਿਉਂਕਿ ਸਾਨੂੰ ਤੇ ਹਫੜਾ ਦਫੜੀ ਬਹੁਤ ਪੈ ਗਈ, ਅਸੀਂ ਉੱਧਰ ਉੱਧਰ ਭੱਜੇ ਤੇ ਆਉਣ ਦੇ ਮੌਕੇ ਜਿੱਦਾਂ ਹੀ ਪੁਲਿਸ ਆਈ ਹੈ ਤੇ ਉਹਨਾਂ ਨੇ ਬਰਾਮਦ ਕਰ ਲਈ ਉਹ ਪਰਚੀ।
ਲੱਗਦਾ ਕਿ ਪਹਿਲੇ ਕਿਤੇ ਇਹਨਾਂ ਨੇ ਰੇਕੀ ਕੀਤੀ ਹੋਵੇ ਆ ਕੇ?
ਨਹੀਂ ਸਰ, ਕਦੀ ਅੱਜ ਤੱਕ ਕੋਈ ਇਦਾਂ ਦੀ ਕਾਲ ਨਹੀਂ ਆਈ, ਕਦੀ ਇਦਾਂ ਦਾ ਕੁਝ ਹੋਇਆ ਨਹੀਂ ਤੇ ਪਰ ਪਤਾ ਨਹੀਂ ਲੱਗਾ ਕਿ ਕੌਣ ਸੀਗੇ।
ਕੋਈ ਜਿਹੜੇ ਓਨਰ ਨੇ ਇੱਥੇ ਦੇ, ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਨਾ, ਨਾ, ਨਾ ਸਰ, ਓਨਰ ਬਾਰੇ ਤੁਸੀਂ ਜਾਣਦੇ ਹੀ ਹੋ, ਉਹ ਨਿਹਾਇਤ ਹੀ ਸ਼ਰੀਫ ਔਰ ਹਮੇਸ਼ਾ ਸਭ ਦੀ ਹੈਲਪ ਕਰਨ ਵਾਲੇ ਇਨਸਾਨ ਆ ਉਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਿੱਕ ਦਾ ਔਰ ਸਾਰੀ ਫੈਮਿਲੀ ਦਾ ਉਹਨਾਂ ਦਾ। ਤੇ ਇਦਾਂ ਦਾ ਅੱਜ ਤੱਕ ਨਾ ਕਦੀ ਕਾਲ ਆਈ ਹੈ ਔਰ ਨਾ ਹੀ ਕਦੀ ਕਿਸੇ ਨੇ ਕੋਈ, ਮੈਨੂੰ ਵੀ 8 ਸਾਲ ਹੋ ਗਏ ਆ ਜੀ ਇੱਥੇ, ਕਦੀ ਕੋਈ ਕਾਲ, ਕਦੀ ਕੋਈ ਕੁਛ ਨਹੀਂ ਆਇਆ।
ਕੈਮਰੇ ਵਿੱਚ ਵੀ ਕੋਈ ਨੰਬਰ ਆਇਆ ਮੋਟਰਸਾਈਕਲ ਦਾ?
ਹਾਂ ਸਰ, ਕਰ ਰਹੇ ਆ ਪੁਲਿਸ ਵਾਲੇ, ਹਰ ਚੌਂਕ 'ਚ, ਹਰ ਗਲੀ 'ਚ ਕੈਮਰੇ ਚੈੱਕ ਕਰ ਰਹੇ ਆ। ਸਪਲੈਂਡਰ ਵਗੈਰਾ ਤੇ ਸੀਗੇ ਉਹ, ਦੇਖੋ ਹੁਣ ਉਹ 'ਚ ਸਾਰਾ ਕੁਝ ਹੋਏਗਾ।
ਕਾਫੀ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ ਤੇ ਤੁਸੀਂ ਇਸ ਫਾਇਰਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹ ਤੇ ਕਿਉਂਕਿ ਕੁਝ ਕਹਿ ਨਹੀਂ ਸਕਦੇ ਕਿਸ ਤਰ੍ਹਾਂ ਦੀ ਫਾਇਰਿੰਗ ਹੈ, ਕਿਉਂਕਿ ਅਸੀਂ ਕਦੀ ਨਾ, ਅਸੀਂ ਆਪਣੇ ਸਟੋਰ ਤੋਂ ਬਾਹਰ ਹੀ ਨਹੀਂ ਜਾਈਦਾ ਕਦੀ, ਸਾਡੀ ਲਾਈਫ ਹੀ ਸਟੋਰ ਤੱਕ ਹੈ ਔਰ ਬਾਹਰ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਹਦੇ ਬਾਰੇ ਸਾਨੂੰ ਕਦੀ ਨੌਲੇਜ ਹੀ ਨਹੀਂ ਹੈ।
ਪਰਚੀ ਸਿੱਟ ਕੇ ਗਏ, ਉਹ 'ਚ ਫਿਰੌਤੀ ਦੀ ਕਹਿੰਦੇ ਮੰਗ ਕੀਤੀ ਗਈ ਆ।
ਇਹ ਸਰ ਮੈਂ ਵੀ, ਕਿਉਂਕਿ ਦੇਖੋ ਜਦੋਂ ਇਹ ਚੀਜ਼ ਹੋਈ ਆ, ਟੋਟਲੀ ਬਲੈਂਕ ਅਸੀਂ ਸਾਰੇ ਜਣੇ, ਪਰ ਇਹ ਚੀਜ਼ ਪੁਲਿਸ ਵਾਲਿਆਂ ਦੇ ਕੋਲ ਹੈਗੀ ਆ, ਉਹ ਤੁਹਾਨੂੰ ਸਾਰਾ ਬਾਕੀ ਉਹ ਦੱਸ ਪਾਉਣਗੇ।
ਜਿਹੜੇ ਇੱਥੇ ਦੇ ਐਸਪੀਡੀ, ਉਹਨਾਂ ਨਾਲ ਗੱਲਬਾਤ ਸਾਡੀ ਹੋਈ ਹੈ, ਉਹਨਾਂ ਨੇ ਇਹ ਕਿਹਾ ਕਿ ਪਰਚੀ ਦੇ ਉੱਤੇ ਕਿਸੇ ਦਾ ਨਾਂ ਜਿਹੜਾ ਵਾ ਉਹ ਲਿਖਿਆ ਹੋਇਆ।
ਹਾਂਜੀ, ਉਹਨਾਂ ਨੂੰ, ਕਿਉਂਕਿ ਸਾਨੂੰ ਉਹਨਾਂ ਨੇ ਹਜੇ ਤੱਕ ਦੱਸਿਆ ਨਹੀਂ, ਉਹਨਾਂ ਦੇ ਕੋਲ ਹੀ ਹੈ ਸਰ, ਕਿਉਂਕਿ ਅਸੀਂ ਤਾਂ ਉਦੋਂ ਦੇ ਲੱਗੇ ਹੋਏ ਆ ਕਿ ਇਹ ਚੀਜ਼ ਕਿੱਦਾਂ ਹੋਈ ਆ, ਕਿੱਥੋਂ ਆਏ, ਕਿੱਥੋਂ ਗਏ ਆ ਤੇ
ਸਰ, ਅੱਜ ਨਿੱਕ ਮੋਬਾਈਲ ਹਾਊਸ ਦੇ ਬਾਹਰ ਫਾਇਰਿੰਗ ਜਿਹੜੀ ਕੀਤੀ ਗਈ ਹੈ, ਕੀ ਮਾਮਲਾ ਸਰ?
ਇੱਥੇ ਸਵੇਰੇ 10 ਕੁ ਵਜੇ ਦੇ ਕਰੀਬ ਦੋ ਲੜਕੇ ਆਏ ਆ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਔਰ ਇਹਦੀ ਫੁਟੇਜ ਜਿਹੜੀ ਆ ਅਸੀਂ ਉਹ ਚੈੱਕ ਕੀਤੀ ਹੈਗੀ, ਜਿਹਦੇ ਆਧਾਰ ਤੇ ਅਸੀਂ ਕੇਸ ਰਜਿਸਟਰ ਜਿਹੜਾ ਉਹ ਕਰ ਰਹੇ ਹਾਂ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ। ਤੇ ਬਾਕੀ ਇਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਕੇਸ ਰਜਿਸਟਰ ਕਰਨ ਤੋਂ ਬਾਅਦ ਜੋ ਗੱਲਬਾਤ ਸਾਹਮਣੇ ਆਏਗੀ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਕਿੰਨੇ ਰਾਉਂਡ ਫਾਇਰ ਹੋਏ ਆ?
ਇਹ ਕਰੀਬ 14-15 ਦੇ ਰਾਉਂਡ ਲੱਗਦਾ ਹੈਗਾ ਜਿਹੜੇ ਫਾਇਰ ਹੋਏ ਆ, 32 ਬੋਰ ਦੇ ਹੈਗੇ ਆ।
ਇੰਜਰੀ ਤੇ ਨਹੀਂ ਕੋਈ?
ਨਹੀਂ, ਕੋਈ ਇੰਜਰੀ ਨਹੀਂ।
ਸਰ, ਇਹ ਵੀ ਪਤਾ ਲੱਗਾ ਕੋਈ ਲੈਟਰ ਦੇ ਕੇ ਗਏ ਆ, ਕੋਈ ਧਮਕੀ ਭਰਿਆ ਪੱਤਰ?
ਇੱਕ ਲੈਟਰ ਵੀ ਦੇ ਕੇ ਗਏ ਆ। ਪਹਿਲਾਂ ਕੋਈ ਇਹਨਾਂ ਨੂੰ ਕਾਲ ਵਗੈਰਾ ਨਹੀਂ ਆਈ ਇਹਨਾਂ ਦੇ ਦੱਸਣ ਦੇ ਮੁਤਾਬਕ। ਅੱਜ ਹੀ ਇੱਕ ਚਿੱਠੀ ਵੀ ਦੇ ਕੇ ਗਏ ਜਿੱਥੇ ਇੱਕ ਨਾਮ ਲਿਖਿਆ ਹੋਇਆ ਹੈ ਕਿਸੇ ਦਾ, ਉਹਨੂੰ ਵੀ ਅਸੀਂ ਇਹਦੇ ਮੁਕੱਦਮੇ 'ਚ ਇਨਵੈਸਟੀਗੇਟ ਕਰਾਂਗੇ।
ਕੋਈ ਫਿਰੌਤੀ ਦੀ ਮੰਗ ਹੈ ਚਿੱਠੀ 'ਚ ਜੀ?
ਨਹੀਂ, ਕੁਝ ਲਿਖਿਆ ਨਹੀਂ, ਨਾਮ ਲਿਖਿਆ ਬੰਦੇ ਦਾ ਜਿਹਦਾ ਹੈਗਾ ਤੇ ਉਹਨੂੰ ਇਹਦੇ ਵਿੱਚ ਲਿਆ ਕੇ ਤਫਤੀਸ਼ ਵਿੱਚ ਉਹਨੂੰ ਵੀ ਇਨਵੈਸਟੀਗੇਟ ਕਰਾਂਗੇ। Thank you.
Sir, ਜਿੱਦਾਂ ਸ਼ਹਿਰ 'ਚ ਇੱਦਾਂ ਦੀ।